ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸੋ ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਵੀ ਪੰਜਾਬ PSSS board ਦੀ ਅਫੀਸ਼ੀਅਲ ਸਾਈਟ ਤੇ, ਉਹਦੇ ਉੱਤੇ ਜੋ ਅੱਜ ਹੁਣ ਨੋਟੀਫਿਕੇਸ਼ਨ ਚੱਲ ਰਹੇ ਆ ਪਿਛਲੇ 1-2 ਦਿਨ ਤੋਂ, ਉਹਨਾਂ ਬਾਰੇ ਜਾਣਕਾਰੀ ਦੇਵਾਂਗੇ ਵੀ ਜੋ ਪਿਛਲੇ 2 ਕੁ ਦਿਨ ਤੋਂ ਨੋਟੀਫਿਕੇਸ਼ਨ ਆ ਰਹੇ ਆ, ਸਿਲੇਬਸ ਆ ਰਿਹਾ ਅਤੇ ਹੋਰ ਵੀ ਕੋਈ ਪਬਲਿਕ ਨੋਟਿਸ ਆਏ ਆ, ਕਰੈਕਸ਼ਨ ਦੇ ਆਏ ਆ, ਚਾਹੇ ਤੁਹਾਨੂੰ ਸਾਰੇ ਬਾਰੇ ਜਾਣਕਾਰੀ ਦਿੱਤੀ ਜਾਊਗੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਅਸੀਂ ਹੁਣ ਪਹੁੰਚ ਗਏ ਹਾਂ ਪੰਜਾਬ PSSS board official site 'ਤੇ। ਹੁਣ ਅਸੀਂ ਜਾਵਾਂਗੇ ਐਡਵਰਟਾਈਜ਼ਮੈਂਟ ਵਿੱਚ, ਜਿਹਦੇ ਵਿੱਚ ਇੱਕ ਵਿਦਡਰਾ ਨੋਟਿਸ ਆਇਆ ਹੋਇਆ ਹੈ। Withdraw notice of post of Sainik Welfare Organiser in advertisement 04/2025। ਸੋ ਇਹ ਪੋਸਟਾਂ ਵਿਦਡਰਾ ਕਰ ਲਈਆਂ ਗਈਆਂ ਹੈ। ਚਲੋ ਤੁਹਾਨੂੰ ਇਹ ਨੋਟੀਫਿਕੇਸ਼ਨ ਦਿਖਾਉਂਦੇ ਹਾਂ ਆਪਾਂ, ਪੂਰਾ ਨੋਟੀਫਿਕੇਸ਼ਨ ਪੜ੍ਹਦੇ ਹਾਂ ਆਪਾਂ, ਰੀਡ ਕਰਦੇ ਹਾਂ ਵੀ ਇਹ ਨੋਟੀਫਿਕੇਸ਼ਨ ਕੀ ਆ। ਉਹ ਫਾਈਲ ਡਾਊਨਲੋਡ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ ਕੋਈ। ਅਤੇ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ, ਵਣ ਭਵਨ, ਸੈਕਟਰ 68, ਮੋਹਾਲੀ। ਸ਼ੁੱਧੀ ਪੱਤਰ। ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇਸ਼ਤਿਹਾਰ ਨੰਬਰ 04 ਆਫ 2025 ਰਾਹੀਂ ਸੀਨੀਅਰ ਸਹਾਇਕ, ਕਲਰਕ, ਸੈਨਿਕ ਭਲਾਈ ਪ੍ਰਬੰਧਕ ਅਤੇ ਡਰਾਈਵਰਾਂ ਦੀਆਂ ਅਸਾਮੀਆਂ ਸਿੱਧੀ ਭਰਤੀ ਲਈ ਪ੍ਰਕਾਸ਼ਿਤ ਕੀਤੀਆਂ ਗਈਆਂ ਸਨ। ਇਸ ਇਸ਼ਤਿਹਾਰ ਰਾਹੀਂ ਪ੍ਰਕਾਸ਼ਿਤ ਸੈਨਿਕ ਭਲਾਈ ਪ੍ਰਬੰਧਕ ਦੀਆਂ ਅਸਾਮੀਆਂ ਨੂੰ ਤਕਨੀਕੀ ਕਾਰਨਾਂ ਕਰਕੇ ਤੁਰੰਤ ਵਿਦਡਰਾਅ ਕੀਤਾ ਜਾਂਦਾ ਹੈ। ਸੋ ਉਮੀਦਵਾਰ ਇਸ ਇਸ਼ਤਿਹਾਰ ਦੀ ਤਾਜ਼ਾ ਜਾਣਕਾਰੀ ਲਈ ਬੋਰਡ ਦੀ ਵੈੱਬਸਾਈਟ ਸਮੇਂ-ਸਮੇਂ 'ਤੇ ਚੈੱਕ ਕਰਦੇ ਰਹਿਣ। ਸੋ ਦੋਸਤੋ, ਸਿਰਫ ਸੈਨਿਕ ਭਲਾਈ ਪ੍ਰਬੰਧਕਾਂ ਦਾ ਹੀ ਵਿਦਡਰਾਅ ਕੀਤਾ ਗਿਆ, ਨਾ ਕਿ ਬਾਕੀ ਅਸਾਮੀਆਂ ਨੂੰ। ਸੋ ਇਹ ਬੜਾ ਹੀ ਤੁਸੀਂ ਧਿਆਨ ਦੇ ਨਾਲ ਪੂਰਵਕ ਪੜ੍ਹਨਾ ਵੀ ਇਹ ਸਾਰਾ ਸਾਰਾ ਹੀ ਵਿਦਡਰਾਅ ਨਹੀਂ ਕੀਤਾ ਗਿਆ। ਸੋ ਵਧਦੇ ਹਾਂ ਅਗਲੇ ਨੋਟੀਫਿਕੇਸ਼ਨ ਵੱਲ। Reopen portal for pay to complete the post of senior assistant in advertisement 04/225। ਇਹ ਵੀ ਅਸੀਂ ਨੋਟੀਫਿਕੇਸ਼ਨ ਰੀਡ ਕਰਦੇ ਹਾਂ ਵੀ ਇਹ ਫੀਸ, ਇਹਦੀ ਫੀਸ ਵਿੱਚ ਵਾਧਾ ਕੀਤਾ ਗਿਆ ਸੀ। ਇਹ ਉਹ ਨੋਟੀਫਿਕੇਸ਼ਨ ਹੈ। ਚਲੋ ਹੁਣ ਆਪਾਂ ਡਾਊਨਲੋਡ ਕਰਕੇ ਇਸ ਨੂੰ ਰੀਡ ਕਰਾਂਗੇ। ਇੱਕ ਨੋਟੀਫਿਕੇਸ਼ਨ ਆਇਆ, extension of date of submit fees and post fee for the post of law officer, okay, 03 advertisement 2025 ਦਾ, ਇਹਦਾ ਵੀ ਇਹਦੀ ਡੇਟ ਐਕਸਟੈਂਡ ਕੀਤੀ ਗਈ ਹੈ।
ਇੱਕ 24 ਤਰੀਕ ਨੂੰ ਆਪਣੇ ਨੂੰ ਨੋਟੀਫਿਕੇਸ਼ਨ ਆਇਆ regarding reopening of online application and fee payment portal for 01/2/25। Okay, ਇਹ ਨਾਇਬ ਤਹਿਸੀਲਦਾਰ ਦੀ ਪੋਸਟਾਂ ਦੇ ਲਈ ਜੋ ਆਇਆ ਸੀ ਪੂਰੇ ਐਡਵਰਟਾਈਜ਼ਮੈਂਟ ਲਈ। ਨੈਕਸਟ ਆਇਆ ਸੀ ਉਸੇ ਦਿਨ ਹੀ, same day, public notice regarding reopening of online application। ਸੋ ਆਪਣੀ ਫਾਈਲ ਓਪਨ ਹੋਣ ਲੱਗੀ ਹੈ। ਪਹਿਲਾਂ ਅਸੀਂ ਇਹਦੇ ਵਿੱਚ ਪੜ੍ਹਦੇ ਹਾਂ ਵੀ ਇਹ ਕੀ ਨੋਟੀਫਿਕੇਸ਼ਨ ਸੀ। ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇਸ਼ਤਿਹਾਰ ਨੰਬਰ 04 ਆਫ 2025 ਰਾਹੀਂ ਸੀਨੀਅਰ ਸਹਾਇਕ ਗਰੁੱਪ ਬੀ ਦੀਆਂ ਅਸਾਮੀਆਂ ਸਿੱਧੀ ਭਰਤੀ ਲਈ ਪ੍ਰਕਾਸ਼ਿਤ ਕੀਤੀਆਂ ਗਈਆਂ ਸਨ। ਸੀਨੀਅਰ ਸਹਾਇਕ ਗਰੁੱਪ ਬੀ ਦੀਆਂ ਅਸਾਮੀਆਂ ਦੀ ਤਕਨੀਕੀ ਕਾਰਨਾਂ ਕਰਕੇ ਉਮੀਦਵਾਰਾਂ ਵੱਲੋਂ ਗਰੁੱਪ ਸੀ ਲਈ ਨਿਰਧਾਰਤ ਫੀਸ ਭਾਵ 200 ਰੁਪਏ ਹੀ ਅਦਾਇਗੀ ਹੋਈ ਸੀ, ਜਦ ਕਿ ਇਸ਼ਤਿਹਾਰ ਵਿੱਚ ਸੀਨੀਅਰ ਸਹਾਇਕ ਗਰੁੱਪ ਬੀ ਦੀ ਅਸਾਮੀ ਲਈ ਫੀਸ 500 ਰੁਪਏ ਨਿਰਧਾਰਿਤ ਕੀਤੀ ਗਈ ਸੀ। ਸੋ ਇਸ਼ਤਿਹਾਰ ਨੰਬਰ 04 2025 ਵਿੱਚ ਕੇਵਲ ਸੀਨੀਅਰ ਸਹਾਇਕ ਦੀ ਅਸਾਮੀ ਲਈ ਮਿਤੀ 27 ਤੋਂ ਲੈ ਕੇ 29 ਤਰੀਕ ਤੱਕ ਬਾਕੀ 300 ਰੁਪਈਆ ਫੀਸ ਦੀ ਅਦਾਇਗੀ ਕਰਨ ਲਈ ਔਨਲਾਈਨ ਪੋਰਟਲ ਖੋਲ੍ਹਿਆ ਗਿਆ ਆ। ਗਰੁੱਪ ਬੀ ਸੀਨੀਅਰ ਸਹਾਇਕ ਦੀਆਂ ਅਸਾਮੀਆਂ ਅਪਲਾਈ ਕਰਨ ਵਾਲੇ ਸਮੂਹ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਬਾਕੀ ਰਹਿੰਦੀ 300 ਰੁਪਏ ਫੀਸ ਦੀ ਅਦਾਇਗੀ ਮਿਤੀ 27 ਤੋਂ ਲੈ ਕੇ 29 ਤੱਕ ਕਰ ਸਕਦੇ ਹਨ। ਜੇਕਰ ਕਿਸੇ ਉਮੀਦਵਾਰ ਵੱਲੋਂ ਫੀਸ ਦੀ ਪੂਰੀ ਅਦਾਇਗੀ ਨਹੀਂ ਕੀਤੀ ਜਾਂਦੀ, ਤਾਂ ਉਸ ਉਮੀਦਵਾਰ ਨੂੰ ਇਸ ਅਸਾਮੀ ਦੀ ਹੋਣ ਵਾਲੀ ਅਗਲੀ ਚੋਣ ਪ੍ਰਕਿਰਿਆ ਲਈ ਵਿਚਾਰਿਆ ਨਹੀਂ ਜਾਵੇਗਾ। ਉਮੀਦਵਾਰ ਇਸ ਇਸ਼ਤਿਹਾਰ ਦੀ ਤਾਜ਼ਾ ਜਾਣਕਾਰੀ ਬੋਰਡ ਦੀ ਵੈਬਸਾਈਟ ਤੇ ਚੈੱਕ ਕਰਦੇ ਰਹਿਣ। ਸੋ ਦੋਸਤੋ, ਇਹ ਇਸ ਦੇ ਲਈ ਤੁਹਾਨੂੰ ਫੀਸ ਪੇ ਕਰਨੀ ਪਊਗੀ 300 ਰੁਪਏ ਹੋਰ। ਸੋ ਆਪਣਾ ਆਪਣੀ ਆਈਡੀ ਤੇ ਆਪਣੇ ਆਪਣੇ ਪੋਰਟਲ ਨੂੰ ਲੌਗਇਨ ਕਰਕੇ ਤੋਂ ਉਸ ਨੂੰ ਫੀਸ ਨੂੰ ਰੀਸਬਮਿਟ ਕੀਤਾ ਜਾਵੇ, ਨਹੀਂ ਤਾਂ ਦਿੱਕਤ ਹੋ ਸਕਦੀ ਹੈ, ਪੇਪਰ ਦੇ ਵਿੱਚ ਜਾਣ ਨਹੀਂ ਦਿੱਤਾ ਜਾਊਗਾ, ਡਿਸਕੁਆਲੀਫਾਈ ਕਰ ਦਿੱਤਾ ਜਾਊਗਾ ਇਹਨਾਂ ਵੱਲੋਂ। ਬਾਕੀ ਤੁਸੀਂ ਦੋਸਤੋ ਇਹਨਾਂ ਦੇ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਸਮੇਂ-ਸਮੇਂ ਤੇ ਚੈੱਕ ਕਰਦੇ ਰਿਹਾ ਕਰੋ ਵੀ ਕੀ ਇਹ ਨਿਊਜ਼ ਦਿੰਦੇ ਪਏ, ਆਪਣਾ ਇਹ ਨਿਊਜ਼ ਦਿੰਦੇ ਪਏ ਆ। ਸੋ ਦੋਸਤੋ, ਤੁਹਾਨੂੰ ਇਹ ਅੱਜ ਦੀ ਵੀਡੀਓ ਤੇ ਜਾਣਕਾਰੀ ਕਿਹੋ ਜਿਹੀ ਲੱਗੀ? ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।